ਹੈਲੋ।
ਹੈਲੋ।
ਹਾਂਜੀ।
ਹਾਂਜੀ, ਆਪਣੇ ਰਕੇਸ਼ ਸੁਮਨ ਜੀ ਗੱਲ ਕਰ ਰਹੇ ਹੋ?
ਹਾਂਜੀ, ਬਿਲਕੁਲ ਬੋਲ ਰਿਹਾ।
ਰਕੇਸ਼ ਜੀ, ਮੈਂ ਚੇਤਨ ਕਸ਼ਯਪ ਗੱਲ ਕਰ ਰਿਹਾ ਜੀ ਹੁਸ਼ਿਆਰਪੁਰ ਨਿਊਜ਼ ਚੈਨਲ ਤੋਂ।
ਅੱਛਾ ਜੀ।
ਹਾਂਜੀ, 2 ਮਿੰਟ ਸਮਾਂ ਲੈਣਾ ਸੀ ਤੁਹਾਡਾ।
ਹੁਕਮ ਕਰੋ।
ਰਕੇਸ਼ ਜੀ, ਕੀ ਅਜਿਹਾ ਕਾਰਨ ਬਣ ਗਿਆ ਕਿ ਤੁਸੀਂ BSP ਨੇ ਤੁਹਾਨੂੰ ਕੈਂਡੀਡੇਟ ਹੁਸ਼ਿਆਰਪੁਰ ਤੋਂ ਉਤਾਰਿਆ, ਤੁਸੀਂ ਇੱਕ BSP party ਨੂੰ ਹੁਣ ਅਲਵਿਦਾ ਆਖ ਕੇ ਚੋਣ ਮੈਦਾਨ ਦੇ ਵਿੱਚੋਂ ਭੱਜ ਨਿਕਲੇ ਹੋ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਤੁਸੀਂ ਪੱਲਾ ਫੜ ਲਿਆ ਜੀ?
ਭਾਜੀ ਦੇਖੋ, ਚੋਣ ਮੈਦਾਨ ਦੇ ਵਿੱਚੋਂ ਭੱਜਣੇ ਵਾਲੀ ਜਿਹੜੀ ਗੱਲ ਹੈ ਨਾ, ਉਹ ਤਾਂ ਤੁਹਾਡੀ ਗੱਲ ਠੀਕ ਨਹੀਂ ਹੈਗੀ। ਮੈਂ ਤਾਂ ਚੋਣ ਮੈਦਾਨ 'ਚ ਸਭ ਤੋਂ ਪਹਿਲੇ ਦਾ ਉਤਰਿਆ ਹੋਇਆ 2 ਮਹੀਨਿਆਂ ਤੋਂ, ਹਾਲੇ ਤਾਂ ਇਲੈਕਸ਼ਨ ਵੀ ਨਹੀਂ ਸ਼ੁਰੂ ਹੋਈ ਸੀ, ਠੀਕ ਹੈ ਨਾ?
ਜੀ। ਜੀ।
ਤੇ ਜਦੋਂ ਮੈਂ 2 ਮਹੀਨੇ ਤੋਂ ਉਤਰਿਆ ਹੋਇਆ ਤੇ ਪਹਿਲੇ ਉਸ ਤੋਂ ਮੈਂ ਸੋਸ਼ਲ ਵਰਕ ਕਰਦਾ ਪਿਆ 10-15 ਸਾਲ ਤੋਂ ਨਾ, ਉਹ ਮੈਂ ਇਕੱਲਾ ਹੀ ਕਰਦਾ ਹੁੰਦਾ ਸੀ ਜਾਂ ਮੇਰੇ ਇੱਕ ਦੋ ਫਰੈਂਡ ਨਾਲ।
ਜੀ। ਜੀ। ਜੀ।
ਤੇ ਮੈਂ ਪਾਰਟੀ 'ਚ ਆਇਆ ਸੀ ਸੋਚ ਕੇ ਕਿ ਮੈਨੂੰ ਇੱਕ ਵੱਡਾ ਸੰਗਠਨ ਮਿਲੇਗਾ, ਬਹੁਜਨ ਸਮਾਜ ਪਾਰਟੀ, ਕਿ ਵੱਡੀ ਪਾਰਟੀ ਹੈ, ਸਾਰਿਆਂ ਦੀ ਪਾਰਟੀ ਹੈ।
ਜੀ। ਜੀ।
ਪਰ ਜਦੋਂ ਮੈਂ ਪਾਰਟੀ ਦੇ ਵਿੱਚ ਆਇਆ ਤੇ ਪਾਰਟੀ ਦੇ ਵਿੱਚ ਵੀ ਮੈਂ ਇਕੱਲਾ ਹੀ ਘੁੰਮਦਾ ਪਿਆ, ਚਾਹੇ ਪਾਰਟੀ ਦਾ ਪ੍ਰਚਾਰ ਹੈ, ਚਾਹੇ ਕਿਸੇ ਕਨਸਟੀਟੂਐਂਸੀ, ਚਾਹੇ ਸੁਣੋ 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 ਤਾਂ ਸਹੀ, ਸੁਣੋ ਤਾਂ ਸਹੀ, ਚਾਹੇ ਕਨਸਟੀਟੂਐਂਸੀ ਚ ਆ, ਚਾਹੇ ਮੈਂ ਬਾਹਰ ਆ, ਕੋਈ ਲੋਕਲ ਲੀਡਰਸ਼ਿਪ ਮੇਰੇ ਨਾਲ ਖੜੀ ਨਹੀਂ ਹੋਈ।
ਜੀ। ਜੀ। ਨਹੀਂ, ਆਪਾਂ ਕੀ ਕਹਿ ਸਕਦੇ ਕਿ ਜਿਹੜੀ ਲੋਕਲ ਲੀਡਰਸ਼ਿਪ ਹੈ ਬਹੁਜਨ ਸਮਾਜ ਪਾਰਟੀ ਦੀ, ਤੁਹਾਡੇ ਨਾਲ ਖੜੀ ਨਹੀਂ ਹੋਈ ਜੀ ਉਹ? ਜੀ।
ਕਦੀ ਮੇਰੇ ਨਾਲ ਕੋਈ ਲੀਡਰ ਆਉਂਦਾ ਸੀ, ਕਦੀ ਕੋਈ। ਮੇਰੇ ਕਹਿਣ ਦਾ ਭਾਵ ਆ ਕਿ ਮੈਂ ਖੁਦ ਗੜੀ ਕੀਤੇ ਕਿ ਸਰ ਮੈਨੂੰ ਟਾਈਮ ਦੇ ਦਿਓ, ਕਿ ਮੈਨੂੰ ਟਾਈਮ ਦਿਓ, ਮੈਨੂੰ ਮੀਟਿੰਗਾਂ ਲਵਾਓ ਮੇਰੀਆਂ, ਪਰ ਗੜੀ ਸਾਹਿਬ ਮੇਰੇ ਨਾਲ ਇੱਕ ਦਿਨ ਵੀ ਨਹੀਂ ਗਏ ਜੀ ਪਬਲਿਕ 'ਚ, ਨਾ ਕੋਈ ਹੋਰ ਵੱਡਾ ਲੀਡਰ।
ਜੀ। ਤੇ ਤੁਸੀਂ ਕਦੀ ਫਿਰ ਹਾਈ ਕਮਾਂਡ ਤੱਕ ਤੁਸੀਂ ਗੱਲ ਨਹੀਂ ਪਹੁੰਚਾਈ ਆਪਣੀ? ਗੜੀ ਸਾਹਿਬ ਤੋਂ ਉੱਪਰ ਵੀ ਕੋਈ ਸੀਨੀਅਰ ਹਾਈ ਕਮਾਂਡ ਹੈ, ਪੰਜਾਬ ਦੇ ਇੰਚਾਰਜ ਨੇ ਕੋਈ?
ਮੈਂ ਬਿਲਕੁਲ ਪਹੁੰਚਾਈ। ਇੱਕ ਦਿਨ ਤਾਂ ਹੱਥੋਂ ਪਾਈ ਤੇ ਗੱਲ ਆ ਗਈ, ਇਹਨਾਂ ਦਾ ਪ੍ਰਧਾਨ ਹੈ ਡਿਸਟ੍ਰਿਕਟ ਦਾ, ਉਹਨੇ ਮੇਰੇ ਦਾਦਾ ਜੀ ਨਾਲ ਮਿਸਬਿਹੇਵ ਕੀਤਾ ਤੇ ਮੈਂ ਕੋਈ ਬੇਇੱਜ਼ਤੀ ਕਰਾਉਣ ਲਈ ਥੋੜੀ ਇੱਥੇ ਆਏ ਹੋਏ ਆ ਆਪਣੇ ਪਰਿਵਾਰ ਦੀ। ਮੈਨੂੰ ਕਹਿੰਦੇ ਕਿ ਤੂੰ ਆਪਣੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਘੁੰਮਦਾ ਹੈ, ਕੋਈ ਵਿਆਹ ਥੋੜੀ ਆ। ਤੇ ਤੁਸੀਂ ਸੋਚੋ ਕਿ ਯਾਰਾਂ ਦੋਸਤਾਂ ਨੇ ਰਿਸ਼ਤੇਦਾਰਾਂ ਨੇ ਹੈਲਪ ਕਰਨੀ ਹੁੰਦੀ ਆ,
ਜੀ। ਬਿਲਕੁਲ।
ਪਰ ਨਾ ਮੇਰੇ ਨਾਲ ਆਪ ਨਾਲ ਆਏ, ਨਾ ਮੇਰਾ ਕੋਈ ਰਿਸ਼ਤੇਦਾਰ ਨਾਲ ਆਏ, ਤਾਂ ਫਿਰ ਇਲੈਕਸ਼ਨ ਕਿੱਦਾਂ ਲੜਨੀ ਆਪਾਂ?
ਤੇ
ਇਲੈਕਸ਼ਨ ਇਕੱਲਾ ਥੋੜੀ ਲੜ ਲੂਗਾ ਕੋਈ।
ਤੁਹਾਨੂੰ ਲੱਗਦਾ ਨਹੀਂ ਕਿ ਪਹਿਲੇ ਹੀ ਜਵਾਬ ਦੇ ਦੇਣਾ ਚਾਹੀਦਾ ਸੀ, ਤੁਹਾਨੂੰ ਕਿਨਾਰਾ ਕਰ ਲੈਣਾ ਚਾਹੀਦਾ ਸੀ? ਜਦੋਂ ਹੁਣ ਇਲੈਕਸ਼ਨ ਜਿਹੜਾ ਉਹ ਪੀਕ ਤੇ ਪਹੁੰਚ ਚੁੱਕਿਆ ਤਾਂ ਤੁਸੀਂ ਵੀ, ਉਹ ਕਹਿ ਰਹੇ ਨੇ, ਜ਼ਿਲ੍ਹਾ ਪ੍ਰਧਾਨ ਕਹਿ ਰਹੇ ਨੇ, ਕਹਿੰਦੇ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜੀ ਰਕੇਸ਼ ਸੁਮਨ ਨੇ।
ਹਾਂਜੀ, ਪਾਰਟੀ ਨੇ ਮੇਰੀ ਪਿੱਠ ਤੇ ਛੁਰਾ ਮਾਰਿਆ, ਤੁਹਾਨੂੰ ਹਾਲੇ ਮੈਂ ਦੱਸ ਨਹੀਂ ਸਕਦਾ ਜੋ ਕੁਝ ਹੋਇਆ। ਸੋ ਕੋਈ ਗੱਲ ਨਹੀਂ, ਜੋ ਹੋਇਆ ਠੀਕ ਹੈ, ਉਹ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ।
ਤੇ ਹੁਣ ਭਗਵੰਤ ਮਾਨ ਸਾਹਿਬ ਵੱਲੋਂ ਕੀ ਭਰੋਸਾ ਮਿਲਿਆ ਜੀ ਤੁਹਾਨੂੰ?
ਭਗਵੰਤ ਮਾਨ ਸਾਹਿਬ ਤੋਂ ਮੈਨੂੰ ਇਹ ਭਰੋਸਾ ਮਿਲਿਆ ਕਿ ਉਹ ਸਾਡੇ ਲੋਕਾਂ ਦੇ ਲਈ ਜੋ ਵੱਧ ਤੋਂ ਵੱਧ ਹੋ ਸਕੇਗਾ ਕਰਨਗੇ, ਜੋ ਪਿੱਛੇ ਬੈਕਵਰਡ ਹੈ, ਜੋ ਸਾਡੇ SC ST ਭੈਣ ਭਰਾ ਆ, ਉਹਨਾਂ ਦੇ ਲਈ ਜੋ ਵੀ।
ਜੀ।
ਕਰ ਸਕਾਂ।
ਜੀ, ਪਰ ਰਕੇਸ਼ ਜੀ, ਲੋਕਾਂ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਹੁਣ ਰੋਸ ਪਾਇਆ ਜਾ ਰਿਹਾ, ਜੋ ਤੁਹਾਡੇ ਵੱਲੋਂ ਹੁਣ ਕਦਮ ਚੁੱਕਿਆ ਗਿਆ ਹੈ, ਤੇ ਲੋਕਾਂ ਦੇ ਹੁਣ ਰੋਸ ਨੂੰ ਕਿਵੇਂ ਠੰਡਾ ਕਰੋਗੇ, ਕਿਵੇਂ ਵੇਖੋਗੇ ਹੁਣ?
ਲੋਕ ਤਾਂ ਮੈਨੂੰ ਮੁਬਾਰਕਾਂ ਦੇ ਰਹੇ ਆ। ਮੈਂ ਜਦੋਂ ਵੀ ਕਿਸੇ ਵੀ ਮੀਟਿੰਗ 'ਚ ਜਾਂਦਾ ਸੀ, ਲੋਕ ਮੈਨੂੰ ਸਾਈਡ ਤੇ ਹੋ ਕੇ ਸੀ ਭਈ ਤੁਸੀਂ ਉਹਨਾਂ ਤੋਂ ਬਚੋ। ਮੈਨੂੰ ਤਾਂ ਐ ਲੱਗਦਾ ਸੀ ਜਿਵੇਂ ਪਤਾ ਨਹੀਂ ਕਿਉਂ ਕਹਿੰਦੇ ਮੈਨੂੰ ਬਚਣ ਤੋਂ, ਉਲਟਾ ਕਹਿਣਾ ਚਾਹੀਦਾ ਕਿ ਲੀਡਰਾਂ ਦੇ ਨਾਲ ਚੱਲੋ। ਤਾਂ ਮੈਂ ਤਾਂ ਡਰਿਆ ਡਰਿਆ ਉੱਥੇ ਮਤਲਬ ਮਹਿਸੂਸ ਕਰਦਾ ਸੀ।
ਤੇ ਹੁਣ ਤੁਸੀਂ ਡਾਕਟਰ ਰਾਜਕੁਮਾਰ ਦੇ ਚੱਬੇਵਾਲ ਦੇ ਹੱਕ ਦੇ ਵਿੱਚ ਨਿੱਤਰੋਗੇ, ਚੋਣ ਮੈਦਾਨ ਕਰੋਗੇ ਤੁਸੀਂ ਉਹਨਾਂ ਵੱਲੋਂ?
ਯਾਰ, ਜਦ ਪਾਰਟੀ ਸਾਡੀ ਉਹ ਆ ਤਾਂ ਉਤਰਾਂਗੇ, ਕਿਉਂ ਨਹੀਂ ਉਤਰਾਂਗੇ?
ਨਹੀਂ, ਜਿੱਦਾਂ ਹੁਣ ਤੁਸੀਂ ਲਗਾਤਾਰ 2 ਮਹੀਨਿਆਂ ਤੋਂ ਹੁਸ਼ਿਆਰਪੁਰ ਦੇ ਵੱਖ-ਵੱਖ ਇਲਾਕਿਆਂ ਦਾ ਦੌਰਾ ਕਰ ਰਹੇ ਸੀ, ਤਾਂ ਹੁਣ ਹੁਸ਼ਿਆਰਪੁਰ ਦੇ ਵਿੱਚ ਰਹੋਗੇ ਕਿ ਹੁਣ ਮੋਹਾਲੀ ਡੇਰੇ ਲੱਗਣਗੇ ਜੀ ਪੱਕੇ ਫਿਰ?
ਕਮਾਲ ਦੀ ਗੱਲ ਆ, ਸਾਡੇ ਬੰਦੇ ਦੇ ਕਾਰੋਬਾਰ, ਮੈਂ ਤਾਂ ਇਹੋ ਜਿਹਿਆਂ ਨੂੰ ਵੀ ਜਾਣਦਾ ਜਿਨ੍ਹਾਂ ਦੇ ਕੰਮ ਅਮਰੀਕਾ ਕੈਨੇਡਾ ਹੈਗੇ ਆ, ਰਹਿੰਦੇ ਆ ਉਹ ਆਪਣੇ ਸ਼ਹਿਰ 'ਚ ਜਾਂ ਪਿੰਡ 'ਚ। ਸੋ ਜਿਵੇਂ ਪਹਿਲੇ ਰਹੀਦਾ ਸੀ ਉਵੇਂ ਹੀ ਰਵਾਂਗੇ।
ਤੇ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਇਸ ਕਦਮ ਨੂੰ ਲੈ ਕੇ?
ਪਬਲਿਕ ਦੇ ਵਿੱਚ ਕੋਈ ਰੋਸ਼ ਨਹੀਂ ਪਾਇਆ ਜਾ ਰਿਹਾ। ਪਬਲਿਕ ਤਾਂ ਇਹਨਾਂ ਲੀਡਰਾਂ ਤੋਂ ਪਹਿਲੇ ਹੀ ਪਰੇਸ਼ਾਨ ਹੈਗੀ ਹੈ। ਪਬਲਿਕ 'ਚ ਰੋਸ਼ ਹੁੰਦਾ ਤੇ ਪਬਲਿਕ ਇਹਨਾਂ ਨੂੰ ਜਿਤਾਉਂਦੀ ਨਾ ਕਦੀ।
ਮਤਲਬ ਕਿ ਆਪਾਂ
ਜਿੱਤਣ ਦੀ ਵਜ੍ਹਾ ਹੀ ਇਹ ਹੈਗੀ ਆ ਕਿ ਇਹ ਲੋਕ ਲੋਕਾਂ ਦੇ ਇਮੋਸ਼ਨਸ ਨਾਲ ਖੇਲਦੇ ਹੈਗੇ ਆ।
ਜੀ, ਮਤਲਬ ਕਿ ਆਪਾਂ ਸਿੱਧੇ ਤੌਰ ਤੇ ਸੁਮਨ ਸਾਹਿਬ ਕਹਿ ਸਕਦੇ ਹਾਂ ਤੁਹਾਡੇ ਦੱਸਣ ਮੁਤਾਬਕ ਕਿ ਲੋਕਲ ਲੀਡਰਸ਼ਿਪ ਤੇ ਸੂਬਾਈ ਲੀਡਰਸ਼ਿਪ ਤੋਂ ਦੁਖੀ ਹੋ ਕੇ ਤੁਸੀਂ ਇਹ ਫੈਸਲਾ ਚੁੱਕਿਆ ਹੈ ਜੀ।
ਹਾਂਜੀ, ਬਿਲਕੁਲ।
ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ ਜੀ।
ਓਕੇ ਭਾਜੀ, thank you.
We at GNA University see potential in everyone and everything around us. We drive innovation and entrepreneurship. We groom competent global citizens to affect positive change around them.